ਜਾਂਦਾ ਹੈ ਕਿ ਮਾਨਯੋਗ ADGP ਸਾਹਿਬ ਮਿਸਟਰ AS ਰਾਏ ਜੀ ਦੀ ਦਿਸ਼ਾ ਨਿਰਦੇਸ਼, ਮੋਟਰ ਵਹੀਕਲ ਸੋਧ ਐਕਟ 2019 ਦੇ ਤਹਿਤ ਜੇਕਰ ਕੋਈ ਵੀ ਨਾਬਾਲਗ ਬੱਚਾ ਜਿਹਦੀ ਉਮਰ 18 ਸਾਲ ਤੋਂ ਘੱਟ ਹੈ, ਉਹ ਕੋਈ ਵੀ ਵਹੀਕਲ, ਟੂ ਵੀਲਰ ਜਾਂ ਚੌਪਹੀਆ ਵਾਹਨ ਜਿਹੜਾ ਚਲਾਉਂਦਾ ਫੜਿਆ ਗਿਆ, ਤਾਂ ਕਾਰਵਾਈ ਕਰਦੇ ਹੋਏ ਉਸਦੇ ਮਾਤਾ ਪਿਤਾ ਨੂੰ 3 ਸਾਲ ਦੀ ਕੈਦ ਔਰ 25,000 ਰੁਪਇਆ ਜੁਰਮਾਨਾ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉਸ ਜੁਵਨਾਈਲ ਤੇ ਜੁਵਨਾਈਲ ਜਸਟਿਸ ਐਕਟ 2000 ਦੇ ਤਹਿਤ ਕਾਰਵਾਈ ਕੀਤੀ ਜਾਵੇਗੀ। ਇਹਦੇ ਨਾਲ ਨਾਲ ਜਿਹੜਾ ਵਹੀਕਲ ਇਸ ਅਪਰਾਧ ਦੇ ਵਿੱਚ ਪਾਇਆ ਜਾਂਦਾ ਹੈ, ਚਾਹੇ ਉਹ ਵਹੀਕਲ ਟੂ ਵੀਲਰ ਹੋਵੇ, ਚਾਹੇ ਉਹ ਵਹੀਕਲ ਫੋਰ ਵੀਲਰ ਹੋਵੇ, ਉਸ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ, ਜਿਹਨੂੰ ਕਿ ਅਸੀਂ RC ਕਹਿੰਦੇ ਹਾਂ, ਉਹ 1 ਸਾਲ ਦੇ ਲਈ ਉਹ ਰੱਦ ਕਰ ਦਿੱਤੀ ਜਾਵੇਗੀ। ਔਰ ਜਿਹੜਾ ਬੱਚਾ ਜੁਵਨਾਈਲ ਹੋਏਗਾ, ਜਿਹੜਾ ਬੱਚਾ ਨਾਬਾਲਗ ਹੋਵੇਗਾ, ਉਸ ਦਾ 25 ਸਾਲ ਦੀ ਉਮਰ ਤੱਕ ਡਰਾਈਵਿੰਗ ਲਾਇਸੈਂਸ ਜਿਹੜਾ ਨਹੀਂ ਬਣ ਸਕਦਾ, ਜੋ ਕਿ ਆਮ ਤੌਰ ਦੇ ਉੱਪਰ 18 ਸਾਲ ਦੀ ਉਮਰ ਅਟੇਨ ਤੇ ਬਣ ਜਾਂਦਾ ਹੈ। ਇੱਕ ਬਹੁਤ ਹੀ ਜ਼ਿਆਦਾ ਸਵਾਲ ਲੋਕਾਂ ਦੇ ਆ ਰਹੇ ਸਨ ਮੋਬਾਈਲਾਂ ਤੇ ਵੀ, ਸੋਸ਼ਲ ਮੀਡੀਆ ਤੇ ਵੀ, ਕਿ ਉਹਨਾਂ ਦੇ ਬੱਚਿਆਂ ਦੀ ਜਿਹੜੇ ਲਾਇਸੈਂਸ ਹੈ, ਡਰਾਈਵਿੰਗ ਲਾਇਸੈਂਸ, ਉਹ 17 ਸਾਲ ਦੀ ਉਮਰ ਦੇ ਵਿੱਚ ਬਣ ਚੁੱਕੇ ਹੋਏ, ਜਿਹਦੇ ਉੱਪਰ ਵਿਦਆਊਟ ਗੇਅਰ ਲਿਖਿਆ ਹੈ। ਤਾਂ ਉਹਦੇ ਮੁਤੱਲਕ ਮਿਤੀ 26 ਤਰੀਕ ਨੂੰ ADGP ਸਾਹਿਬ ਵੱਲੋਂ ਇੱਕ ਡਿਟੇਲਡ ਆਰਡਰ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। ਉਹਦੇ ਮੁਤਾਬਕ ਸਿਰਫ 50 ਸੀਸੀ ਜਿਹੜਾ ਵਹੀਕਲ ਦੀ ਹਾਰਸ ਪਾਵਰ ਜਿਹੜੀ ਹੈ 50 ਸੀਸੀ ਹੋਵੇਗੀ, ਉਹ ਬੱਚਾ ਕੇਵਲ ਉਹੀ ਵਹੀਕਲ ਚਲਾ ਸਕਦਾ ਹੈ। ਇਲੈਕਟ੍ਰਿਕ ਵਹੀਕਲ ਆਉਂਦਾ ਹੈ 50 ਸੀਸੀ ਦਾ। ਇਸ ਤੋਂ ਇਲਾਵਾ ਨਾ ਤਾਂ ਕੋਈ ਐਕਟਿਵਾ, ਨਾ ਕੋਈ ਜੁਪੀਟਰ, ਨਾ ਕੋਈ ਅਸੈਸ। ਜੇ ਉਹ ਬੱਚਾ ਫੜਿਆ ਗਿਆ ਤੇ ਉਹਦੇ ਮਾਪੇ ਨੂੰ 3 ਸਾਲ ਦੀ ਕੈਦ ਔਰ 25,000 ਰੁਪਇਆ ਜਿਹੜਾ ਹੈ ਕੀਤਾ ਜਾਵੇਗਾ। ਧੰਨਵਾਦ ਜੀ। 31/7/2024 ਤੱਕ ਅਸੀਂ ਤੁਹਾਨੂੰ ਜਾਗਰੂਕ ਕਰਦੇ ਰਵਾਂਗੇ, ਅਲੱਗ-ਅਲੱਗ ਸੈਮੀਨਾਰ ਲਗਾ ਕੇ, ਲੈਕਚਰ ਲਗਾ ਕੇ, ਮੁਨਾਦੀ ਕਰਕੇ। ਔਰ ਇਹਦੀ ਜਿਹੜੀ ਪਾਲਣਾ ਹੈ ਉਹ 1/8/2024 ਤੋਂ ਲਾਗੂ ਹੋ ਜਾਣਾ ਹੈ। ਔਰ ਅਗਰ 1/8/2024 ਵਾਲੇ ਦਿਨ ਤੋਂ ਬਾਅਦ ਜੇ ਕੋਈ ਫੜਿਆ ਜਾਂਦਾ ਹੈ ਮਾਈਨਰ, ਤਾਂ ਉਹਦੇ ਮਾਪੇ ਔਰ ਗਾਰਡੀਅਨ ਦੇ ਖਿਲਾਫ ਕਾਰਵਾਈ ਕਰਦੇ ਹੋਏ 3 ਸਾਲ ਦੀ ਕੈਦ ਔਰ 25,000 ਰੁਪਇਆ ਜਿਹੜਾ ਹੈ ਉਹ ਜੁਰਮਾਨਾ ਕੀਤਾ ਜਾਵੇਗਾ। ਧੰਨਵਾਦ।